ਉਹਨੂੰ ਤੁਸੀਂ ਕੁਝ ਵੀ ਨਹੀਂ ਦਿੱਤਾ। ਇਹੀ ਭਗਵੰਤ ਮਾਨ ਕਹਿੰਦਾ ਸੀ ਮੈਂ ਇੱਕ ਕਰੋੜ ਰੁਪਇਆ ਦਿਆ ਕਰੂੰ ਸ਼ਹੀਦਾਂ ਨੂੰ, ਤੇ ਹੁਣ ਹੁਣ ਉਹਦੇ ਵਾਰੀ ਜਿਹੜਾ ਹੈਗਾ ਉਹ ਅੱਖਾਂ ਫੇਰ ਕੇ ਨੇ। ਸਾਡੀ ਡਿਮਾਂਡ ਹੈ ਕਿ ਅਗਨੀਵੀਰ ਜਿਹੜਾ ਫਰੀਦਕੋਟ ਜ਼ਿਲ੍ਹੇ ਤੋਂ ਨੌਜਵਾਨ ਸ਼ਹੀਦ ਹੋਇਆ, ਉਹਨੂੰ ਇੱਕ ਕਰੋੜ ਰੁਪਇਆ as per Punjab government policy ਔਰ ਇੱਕ ਉਹਨਾਂ ਦੀ ਸਰਕਾਰੀ ਨੌਕਰੀ ਉਹਨਾਂ ਦੇ ਘਰ ਵਿੱਚ ਜ਼ਰੂਰ ਦਿੱਤੀ ਜਾਵੇ।
ਖਹਿਰਾ ਸਾਹਿਬ, ਇੱਕ ਆਖਰੀ ਸਵਾਲ। ਤੁਹਾਡੀ ਇੱਕ ਖਾਸੀਅਤ ਰਹੀ ਆ, ਜਿਹੜੇ ਲੋਕਾਂ ਨਾਲ ਧੱਕਾ ਹੁੰਦਾ ਤੁਸੀਂ ਉਹਨਾਂ ਦੇ ਹੱਕ ਤੇ ਜਾ ਕੇ ਖੜਦੇ ਹੋ। ਪਿੱਛੇ ਜਿਹੇ ਇੱਕ ਮਾਈਨਿੰਗ ਦਾ ਇੱਕ ਆਇਆ ਸੀਗਾ, ਇੱਕ ਐਡਵੋਕੇਟ ਹੈਗੇ ਸਿਮਰਨਜੀਤ ਕੌਰ ਗਿੱਲ, ਉਹਨਾਂ ਨੇ ਮਾਈਨਿੰਗ ਦੇ ਖਿਲਾਫ ਆਵਾਜ਼ ਚੁੱਕੀ, ਉਲਟਾ ਉਹਨਾਂ ਤੇ ਹੀ ਹਮਲਾ ਕਰਕੇ ਉਹਨਾਂ ਦੀ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਦੇਖੋ, ਇਹ ਤਾਂ ਤੁਸੀਂ ਦੇਖ ਰਹੇ ਹੋ ਨਾ, ਮੈਂ ਤਾਂ ਹੀ ਸਟੇਜ ਤੋਂ ਕਿਹਾ ਕਿ ਪੰਜਾਬ ਇੱਕ ਪੁਲਿਸ ਸਟੇਟ ਹੈ। ਪੁਲਿਸ ਸਟੇਟ ਦਾ ਮਤਲਬ ਹੁੰਦਾ ਜਿੱਥੇ ਲੋਕਾਂ ਦੇ ਅਧਿਕਾਰ ਖੋਹੇ ਜਾਣ, ਜਿੱਥੇ ਧਰਨੇ ਤੇ ਮੁਜ਼ਾਹਰੇ ਮਾਰਨ ਦੀ ਮਨਾਹੀ ਕੀਤੀ ਜਾਵੇ, ਜਿੱਥੇ ਝੂਠੇ ਪਰਚੇ ਦਰਜ ਕੀਤੇ ਜਾਣ, ਜਿੱਥੇ ਵਿਸਲ ਬਲੋਅਰਸ ਜਿਹੜੇ ਲੋਕੀ ਸਕੈਂਡਲਸ ਐਕਸਪੋਜ਼ ਕਰਦੇ ਉਲਟਾ ਉਹਨਾਂ ਨੂੰ ਫਰੇਮ ਕੀਤਾ ਜਾਵੇ। ਇਹ ਸਭ ਕੁਝ ਜੋ ਹੋ ਰਿਹਾ ਅੱਜ ਇੱਕ ਪੁਲਿਸ ਸਟੇਟ ਦੀ ਦੀ ਇੱਕ ਛਵੀ ਆ ਪੰਜਾਬ ਦੀ, ਔਰ ਇਹਦੇ ਲਈ ਭਗਵੰਤ ਮਾਨ ਤੇ ਕੇਜਰੀਵਾਲ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੇ ਪੁਲਿਸ ਨੂੰ ਬਹੁਤ ਖੁੱਲ੍ਹੇ ਅਧਿਕਾਰ ਦਿੱਤੇ ਨੇ ਔਰ ਉਹਨਾਂ ਕੋਲੋਂ, ਪੁਲਿਸ ਕੋਲੋਂ ਗਲਤ ਕੰਮ ਕਰਾ ਰਹੇ ਨੇ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਜਿਹੜੇ ਐਨਕਾਊਂਟਰਸ ਹੋ ਰਹੇ ਨੇ, most of the encounters are doubtful, ਝੂਠੇ ਨੇ। ਜਿਵੇਂ ਕਿ ਜਸਪ੍ਰੀਤ ਕੌਰ, ਜਸਪ੍ਰੀਤ ਸਿੰਘ ਇੱਕ ਮੁੰਡਾ ਮਾਰਿਆ ਉੱਥੇ ਪਟਿਆਲੇ ਵਾਲਾ, ਬਾਈ ਸਾਲ ਦਾ, ਜਿਹੜਾ ਕੈਨੇਡਾ ਤੋਂ ਆਇਆ ਸੀਗਾ।
ਪਟਿਆਲੇ।
ਇਹਨਾਂ ਸਾਰਿਆਂ ਦੀ ਆਉਣ ਵਾਲੇ ਸਮੇਂ ਵਿੱਚ ਤਹਿਕੀਕਾਤ ਕੀਤੀ ਜਾਵੇਗੀ ਔਰ ਜਿਹੜੇ ਲੋਕ ਗਲਤ ਕੰਮ ਕਰਦੇ ਨੇ, ਕਾਨੂੰਨ ਨੂੰ ਬਾਈਪਾਸ ਕਰਕੇ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਅੱਛਾ, ਇੱਕ ਖਹਿਰਾ ਸਾਹਿਬ, ਅ, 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 ਆਪਣਾ ਪ੍ਰਧਾਨ ਜੀ ਨੇ ਹੁਣੇ ਪਿੱਛੇ ਜਿਹੇ ਇੱਕ ਲਾਈਵ ਹੋ ਕੇ ਬਿਆਨ ਵੀ ਦਿੱਤਾ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਅਗਨੀਵੀਰ ਭਰਤੀਆਂ ਹੋ ਰਹੀਆਂ ਜਾਂ ਪੂਰੇ ਦੇਸ਼ ਦੇ ਵਿੱਚ, ਵੀ ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਕਿਤੇ ਨਾ ਕਿਤੇ, ਕਿਉਂਕਿ ਹੁਣੇ ਮੌਜੂਦਾ ਹਾਲਾਤ ਵੀ ਦੇਖੇ ਅਸੀਂ ਤਾਂ ਉਹ ਤੁਸੀਂ ਕਿੱਦਾਂ ਦੇਖਦੇ ਹੋ ਬਿਆਨ ਨੂੰ?
ਧੰਨਵਾਦ ਜੀ। ਨਹੀਂ, ਦੇਖੋ, ਇਹ ਇਹ ਇਸ ਤਰ੍ਹਾਂ ਸੀਗਾ ਕਿ ਸਾਡਾ ਇਹ ਕਹਿਣਾ ਸੀ ਪਾਰਟੀ ਦਾ ਕਿ ਅਗਨੀ ਅਗਨੀਵੀਰ ਜਿਹੜੀ ਸਰਵਿਸ ਆ, ਬੀਜੇਪੀ ਮੋਦੀ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਫੌਜੀਆਂ ਨਾਲ। ਇਹ ਜਿਵੇਂ ਪਹਿਲਾਂ ਰੈਗੂਲਰ ਸਰਵਿਸ ਸੀ, ਰਿਕਰੂਟਮੈਂਟ ਸੀ ਫੌਜ ਦੀ, ਉਸ ਤਰ੍ਹਾਂ ਦੇ ਨਾਲ ਰਿਕਰੂਟਮੈਂਟ ਹੋਣੀ ਚਾਹੀਦੀ। ਧੰਨਵਾਦ ਜੀ।
ਜ਼ਮੀਨਾਂ ਅਕਵਾਇਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਸੋ ਕਿਸਾਨਾਂ ਦੀ ਅ, ਇਕੱਠ ਹੋਇਆ ਅੱਜ, ਸੋ ਕਿਸ ਤਰ੍ਹਾਂ ਦੇ ਫੈਸਲੇ ਹੋਏ, ਕਿਸ ਤਰ੍ਹਾਂ ਦੇ ਵਿਚਾਰਾਂ ਹੋਏ?
ਅੱਜ ਜਿਹੜਾ ਮੁੱਖ ਰੂਪ 'ਚ ਫੈਸਲਾ ਹੋਇਆ ਵੀ ਇਹ ਜਿਹੜੀ ਜ਼ਮੀਨ ਆ, ਉਪਜਾਊ ਜ਼ਮੀਨਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਨਹੀਂ।